ਇਹ ਜੀ ਰੋਟੀ ਦੇ ਪੁਲਾਂ ਤੇ ਚਿੱਟਾ ਵਿਕਦਾ ਹੈ। ਇੱਕ ਸਰਬਜੀਤ ਕੌਰ ਏਲੀਅਸ ਹੈ, ਉਹਦੇ ਗੁਆਂਢ 'ਚ ਤਿੰਨ ਚਾਰ ਪੰਜ ਘਰ ਨੇ ਜਿਹੜੇ ਚਿੱਟਾ ਖੁੱਲ੍ਹ ਕੇ ਵੇਚਦੇ ਨੇ। ਮੇਰੇ ਦੋਸਤ ਚਿੱਟਾ ਐਡਿਕਟ ਹੋ ਗਏ ਸੀਗੇ, ਜਿਹਨੇ ਕਟਾਇਆ ਮੈਨੂੰ। ਜਾ ਕੇ ਉੱਥੇ ਵੀਡੀਓ ਬਣਾਉਣ ਲੱਗ ਗਿਆ ਉਹਨਾਂ ਦੀਆਂ ਚਿੱਟਾ ਵੇਚਦੇ ਦੀਆਂ, ਤੇ ਉਹ ਮੇਰੇ ਤੋਂ ਬਹੁਤ ਪਰੇਸ਼ਾਨ ਸੀ। ਉਹਨਾਂ ਦਾ ਚਿੱਟਾ ਵੇਚਣਾ ਮੈਂ ਔਖਾ ਕਰ ਰੱਖਿਆ ਸੀ।
ਅੱਜ ਕੀ ਗੱਲ ਹੋਈ ਹੈ ਜਿਹੜਾ ਅੱਜ
ਇਹ ਉਹਨਾਂ ਨੇ ਭੇਜੇ ਨੇ ਜੀ, ਉਹਨਾਂ ਨੇ ਭੇਜੇ ਨੇ।
ਹਮਲਾ ਕੀਤਾ?
ਮੇਰੇ ਤੇ ਪੰਜ ਮੁੰਡਿਆਂ ਨੇ ਹਮਲਾ ਕੀਤਾ ਜੀ।
ਕਾਹਦੇ ਤੇ ਆਏ ਸੀਗੇ ਉਹ?
ਰਿਟਸ ਗੱਡੀ ਤੇ ਆਏ ਸੀ ਜੀ।
ਠੀਕ ਹੈ।
ਤੁਹਾਡੀ ਕੀ ਗੱਡੀ ਲੈ ਕੌਣ ਕੌਣ?
ਮੇਰੀ ਗੱਡੀ ਖੋਹ ਕੇ ਲੈ ਗਏ ਜੀ।
ਕਿਹੜੀ ਜੀ?
ਮੇਰੀ ਗੱਡੀ ਸੀ ਬਰੀਜਾ ਪੀ ਬੀ ਗਿਆਰਾਂ ਸੀ ਐਨ ਬੱਤੀ ਸੌ।
ਕੀ ਨੰਬਰ ਹੈ? ਅੱਛਾ।
ਮੇਰੇ ਪੰਜ ਸੱਤ ਤੋਲੇ ਸੋਨਾ ਪਾਇਆ ਸੀ, ਦੋ ਤੋਲੇ ਦੀ ਚੈਨ ਸੀ, ਦੋ ਤੋਲੇ ਦਾ ਕੜਾ ਸੀ, ਤੋਲੇ ਤੋਲੇ ਦੀਆਂ ਛਾਪਾਂ ਸੀ। ਤੁਸੀਂ ਆ ਵੀਡੀਓ 'ਚ ਲਓ, ਮੇਰੇ ਹੱਥ ਤੇ ਨਾ ਨਿਸ਼ਾਨ ਆਣਗੇ। ਪੰਜ ਛੇ ਲੱਖ ਤੋਂ ਉੱਤੇ ਦਾ ਸੋਨਾ ਸੀ ਤੇ ਗੱਡੀ ਖੋਹ ਕੇ ਲੈ ਗਏ।
ਮੈਂ ਸਕੂਲ ਦਾ ਉਹਦਾ ਨਾਮ ਨਹੀਂ ਪਤਾ।
ਕੁਛ ਨਹੀਂ ਜੀ, ਕੁੜੀਆਂ ਨੂੰ ਛੱਡਣ ਜਾਂਦੇ ਸੀਗੇ, ਕੁੜੀਆਂ ਮੇਰੇ ਪੇਕੇ ਰੋਜ਼ ਛੱਡਣ ਕੋਲ ਜਾਂਦੇ।
ਪਿੱਛੇ ਹੋ।
ਗੋਲਡਨ ਸਿਟੀ ਕੋਲੋਂ ਤੇ ਲੱਗੇ ਕਿੱਥੋਂ ਹੋਏ ਤੁਹਾਡੇ ਪਿੱਛੇ? ਤੁਸੀਂ ਆ ਕਿੱਥੋਂ ਰਹੇ?
ਮੈਂ ਤਾਂ ਸਾਡਾ ਲੋਕ ਸੀ ਕੋਰਟ, ਮੈਂ ਤਾਂ ਘਰੇ ਬੈਠੀ ਸੀ, ਘਰੇ ਬਾਹਰ ਸੀ ਸਿੱਟ ਕੇ ਲੋਕ ਇਕੱਠੇ ਹੋ ਗਏ। ਮੇਰੇ ਗੁਆਂਢੀ ਨੇ ਕਿਹਾ ਬਾਹਰ ਆਓ, ਕਿੰਨੀ ਜਨਾਨੀ ਆ, ਬੰਦਾ ਵੀ ਮੈਂ ਦੇਖਿਆ ਤਾਂ ਸਿੱਟ ਗਿਆ। ਹਾਂਜੀ ਹਾਂ।
ਏਸੀ
ਜਿਹੜੀ ਗੱਡੀ ਆ ਨਾ ਜੀ, ਉਹ ਗੱਡੀ ਮੈਂ ਇੱਕ ਮੁੰਡੇ ਤੋਂ ਲਈ ਸੀ ਕਾਲਜੋ ਤੋਂ,
ਸਾਈਨ ਕਰ ਲੋਗੇ?
ਤੇ ਉਹਦੇ ਨਾਲ ਲੋਨ ਦਾ ਰੌਲਾ ਚੱਲਦਾ ਸੀਗਾ ਜੀ। ਉਹਨੇ ਵੀ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਇਹਦੇ ਤੋਂ ਗੱਡੀ ਵੀ ਖੋਹ ਲਿਆਇਓ ਮੇਰੀ। ਮੇਰੇ ਤੋਂ ਜਾਂਦੇ ਵੇ ਕੁੱਟਦੇ ਵੇ ਮੇਰੀ ਗੱਡੀ ਵੀ ਲੈ ਕੇ ਗਏ ਨੇ ਵੀ ਅਸੀਂ ਆਪਣੇ ਬੰਦੇ ਦੀ ਗੱਡੀ ਲੈ ਕੇ ਚੱਲੇ।
ਕੁੱਟਮਾਰ ਕਿੱਥੇ ਕਰੀ ਹੈ?
ਇਹ ਜੀ ਗੋਲਡਨ ਸਿਟੀ ਨਾ, ਜਦ ਆਪਾਂ ਪੁਲ ਉਤਰਦੇ ਆ ਸੱਜੇ ਹੱਥ ਗੋਲਡਨ ਸਿਟੀ ਹੈ ਜੀ।
ਤੁਹਾਡੇ ਘਰ ਦੇ ਨੇੜੇ?
ਹਾਂ, ਮੇਰਾ ਘਰ ਹੈ ਜੀ ਉੱਥੇ ਇੱਕ। ਮੇਰਾ ਵੈਸੇ ਤਾਂ ਘਰ ਪੁਰਾਣੇ ਹਾਥੀ ਖਾਨੇ ਆ, ਇੱਕ ਘਰ ਮੈਂ ਆਪਣੇ ਆਰਾਮ ਵਾਸਤੇ ਗੋਲਡਨ ਸਿਟੀ ਲਿਆ ਹੋਇਆ, ਮੈਂ ਉੱਥੇ ਚੱਲਿਆ ਸੀਗਾ।
ਕਾਹਦੇ ਨਾਲ?
ਮੈਂ ਗੱਡੀ, ਮੇਰੇ ਕੋਲ ਆਈ ਟਵੰਟੀ ਵੀ ਹੈ ਇੱਕ, ਮੈਂ ਉਹਦੇ ਚ ਉਤਰਿਆ, ਉਤਰ ਕੇ ਮੈਂ ਜਾਣ ਲੱਗਿਆ, ਪਿੱਛੋਂ ਦੀ ਇੱਕ ਗੱਡੀ ਆਈ, ਉਹ ਰਿਟਸ ਗੱਡੀ, ਉਹ ਮੇਰੇ ਵਿੱਚ ਵੱਜੀ ਜ਼ੋਰ ਕੇ। ਜਿੰਨੇ ਨੂੰ ਮੈਨੂੰ ਹੋਸ਼ ਆਇਆ, ਤੇ ਉਹ ਰਾੜਾਂ ਚੱਕ ਕੇ ਮੇਰੇ ਕੰਨੀ ਆ ਗਏ ਤੇ ਮੈਂ ਥੋੜਾ ਜਿਹਾ ਭੱਜਣ ਦੀ ਕੋਸ਼ਿਸ਼ ਕੀਤੀ, ਉਹ ਉਹਨਾਂ ਨੇ ਸਿੱਟ ਲਿਆ ਜੀ ਮੈਨੂੰ। ਮੇਰੇ ਤਕਰੀਬਨ ਮੈਨੂੰ ਲੱਗਦਾ ਪੱਚੀ ਤੀਹ ਪੱਚੀ ਤੀਹ ਤਾਂ ਰਾੜਾਂ ਲੱਤ ਤੇ ਮਾਰੀਆਂ ਜੀ, ਦੋਨੋਂ ਲੱਤਾਂ ਮੈਂ ਡੈਮੇਜ ਹੋ ਗਈਆਂ ਤੇ ਦਸ ਵੀਹ ਲੱਤ ਆਹ ਇਹਦੇ ਤੇ ਮਾਰੀਆਂ ਬਾਹਾਂ ਤੇ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ, ਬਸ ਜੀ ਐਸ ਪਰ ਲਾਅ ਜੋ ਸਹੀ ਹੈ ਉਹ ਹੋਇਆ ਜਾਵੇ।
ਹੁਣ ਹੁਣ ਕੀ ਮੰਗ ਕਰਦੇ ਹੋ?
ਇਹਨਾਂ ਦੇ ਜੀ ਇਹ ਨੈਕਸਸ ਹੈ ਬਹੁਤ ਵੱਡਾ।
ਹੂੰ
ਇਸ ਤਰ੍ਹਾਂ ਤਾਂ ਚਿੱਟੇ ਦੇ ਆਵਾਜ਼ ਕੋਈ ਆਵਾਜ਼ ਹੀ ਨਹੀਂ ਉਠਾ ਸਕਦਾ।
ਹੂੰ
ਮੈਨੂੰ ਚਿੱਟੇ ਦੇ ਖਿਲਾਫ ਆਵਾਜ਼ ਉਠਾਉਣ ਦੀ ਸਜ਼ਾ ਦਿੱਤੀ ਗਈ ਹੈ ਜੀ।
ਠੀਕ ਹੈ ਜੀ, ਠੀਕ।
ਸੱਟਾਂ ਬਹੁਤ ਲੱਗ
ਇੱਕ ਜੀ ਇਹਨਾਂ ਨੂੰ ਨਾ ਅਕਾਲ ਜੋਤ ਨੇ ਭੇਜਿਆ ਸੀਗਾ, ਉਹ ਆਏ ਉਹ ਤੋਂ ਮੈਂ ਗੱਡੀ ਪਰਚੇਜ਼ ਕੀਤੀ ਸੀਗੀ। ਜਨਰਲ ਸਟੋਰ ਹੈ ਸਬਜ਼ੀ ਮੰਡੀ 'ਚ, ਉਹਦੇ ਲਵੇ ਘਰ ਹੈ ਉਹਦਾ, ਉਹਦੇ ਤੇ ਬਹੁਤ ਕੇਸ ਚੱਲਦੇ ਨੇ ਜੀ। ਇੱਕ ਜੀ ਬਦਮਾਸ਼ ਹੈ ਕੋਈ।
ਹਾਲੇ ਤਾਂ ਅ, ਬੰਦਾ ਦਾ- ਦਾਖਲ ਹੋਇਆ ਤੇ ਉਹ ਉਹਦਾ ਬਿਆਨ ਲਿਖ ਕੇ ਜੋ ਅੱਗੇ ਦੀ ਕਾਰਵਾਈ ਹੋਊਗੀ ਉਹ ਕਰਦੇ ਆ। ਹਲੇ ਸਰਸਰੀ ਉਸ ਤੋਂ ਪੁੱਛਗਿੱਛ ਕੀਤੀ ਹੈ, ਜਿਹੜਾ ਦਰਦ ਚ ਹੋਣ ਕਰਕੇ ਸਹੀ ਤਰ੍ਹਾਂ ਦੱਸ ਨਹੀਂ ਸਕਿਆ। ਬਾਕੀ ਤਫ- ਉਹ ਬਿਆਨ ਲਿਖ ਕੇ ਉਹਦੀ ਤਫਤੀਸ਼ ਕੀਤੀ ਜਾਊਗੀ।
ਜਿਵੇਂ ਕਾਰ ਵੀ ਖੋਹ ਕੇ ਲੈ ਗਏ ਤੇ ਹੋਰ ਸਮਾਨ ਵੀ ਖੋਹ ਕੇ ਲੈ ਗਏ।
ਹਾਂਜੀ, ਜੋ ਹਲੇ ਬਿਆਨ ਦੇ ਵਿੱਚ ਲਿਖਾਊਗਾ ਉਹਦੇ ਮੁਤਾਬਕ ਉਹਦੀ ਕਾਰਵਾਈ ਕਰ ਦਾਂਗੇ। ਹਲੇ ਉਹਦਾ ਜੇਰੇ ਇਲਾਜ ਹੈ ਤੇ ਉਸ ਤੋਂ ਬਾਅਦ ਇਹਦਾ ਬਿਆਨ ਲਿਖ ਕੇ ਕਰਦੇ ਆ।
ਪੇਸ਼ੇ ਤੋਂ ਕੰਮ ਕੀ ਕਰਦਾ ਜੀ?
ਸੱਟਾਂ ਕਿੱਥੇ ਮਾਰੀ?
ਇਹ ਪੇਸ਼ੇ ਤੋਂ ਐਡਵੋਕੇਟ ਹੈ ਜੀ ਤੇ ਗੋਲਡਨ ਸਿਟੀ ਵਿੱਚ ਇਹਦੀ ਰਿਹਾਇਸ਼ ਹੈ। ਬਾਕੀ ਇੱਕ ਵਾਰ ਇਹਦੀ ਪੁੱਛਗਿੱਛ ਕਰਕੇ ਬਾਕੀ।
ਘਰੇ ਘਰੇ ਕੀਤਾ ਜੀ ਵਾਰਦਾਤ ਜੀ?
ਘਰ ਦੇ ਬਾਹਰ।
ਘਰ ਦੇ ਬਾਹਰ।
ਹਾਂਜੀ।
ਬਰੀਜਾ ਗੱਡੀ ਕਿਵੇਂ ਲੈ ਗਏ, ਕਿੰਨੇ ਬੰਦੇ ਸੀ?
ਕੀ ਲੱਗਦਾ ਕੀ ਹੈ ਜੀ?
ਬਾਕੀ ਉਹ ਡਿਟੇਲ ਚ ਲਿਖਾਊਗਾ ਜਿਵੇਂ ਬਿਆਨ, ਉਹ ਉਵੇਂ ਦੀ ਕਾਰਵਾਈ ਕਰਦਾ।
ਮਿਊਚੁਅਲ ਜਾਣਕਾਰੀ ਚ ਕੀ ਸਾਹਮਣੇ ਆਇਆ ਜੀ, ਕੀ ਕੋਈ ਅਹ, ਲੜਾਈ ਝਗੜੇ ਦਾ ਕਾਰਨ ਕੀ ਹੈ?
ਤੇ ਕੁਛ ਇਹਦੇ ਜਾਣਕਾਰ ਹੈਗੇ ਨੇ ਬੰਦੇ ਜਿਨ੍ਹਾਂ ਤੇ ਇਹ ਸ਼ੱਕ ਜ਼ਾਹਰ ਕਰ ਰਹੇ ਹੈ। ਬਾਕੀ ਜਿਵੇਂ ਇਹ ਬਿਆਨ ਲਿਖਾਊਗਾ ਉਵੇਂ ਦੀ ਕਾਰਵਾਈ ਕੀਤੀ ਜਾਊ।
ਟੋਟਲ ਕਿੰਨੇ ਜਣੇ ਆਏ ਸੀਗੇ ਜਿਹੜੇ?
ਪੰਜ ਬ- ਬੰਦੇ ਦੱਸ ਰਹੇ।
ਸੱਟਾਂ ਕਿੱਥੇ ਮਾਰੀਆਂ ਨੇ?
ਮੇਰੇ ਪੈਰਾਂ 'ਚ ਸੱਟਾਂ।
ਗੱਡੀ ਦੇ ਛੋਟੀ ਗੱਡੀ ਲੈ ਗਏ।
ਬਰੀਜਾ ਗੱਡੀ ਦਾ ਨੰਬਰ ਦੱਸੀ।
ਗਿਆਰਾਂ।
ਗਈਆਂ ਨੇ ਜੀ, ਲੱਤਾਂ ਤੇ ਵੀ ਸੱਟਾਂ ਨੇ, ਬਾਹਾਂ ਤੇ ਵੀ ਸੱਟਾਂ ਨੇ ਤੇ ਇਹਦੇ ਘਰ ਦੇ ਨੇੜਿਓਂ ਤੇ ਗੱਡੀ ਖੋਹ ਕੇ ਲੈ ਗਏ। ਬਹੁਤ ਬੁਰੀ ਤਰ੍ਹਾਂ ਕੁੱਟਿਆ ਹੋਇਆ ਬੇ ਜ਼ਿਆਦਾ।
ਲੱਗਿਆ ਜੀ ਪਤਾ ਕਾਰਨ ਕੀ ਸੀ?
ਲੱਗ ਗਿਆ, ਕੁਛ ਨਹੀਂ ਪਤਾ ਲੱਗਿਆ, ਪਰ ਕੁਝ ਬੰਦਿਆਂ ਦੇ ਨਾਂ ਦੱਸ ਰਿਹਾ ਹੈ, ਸ਼ੱਕ ਕਰ ਰਿਹਾ ਵੀ ਉਹ ਬੰਦੇ ਹੋ ਸਕਦੇ ਨੇ। ਪੰਜ ਬੰਦੇ ਬਾਰੇ ਦੱਸ ਰਹੇ, ਪੰਜ ਬੰਦੇ ਸੀਗੇ।
ਸਰੇਆਮ ਗੁੰਡਾਗਰਦੀ ਹੋਈ ਆ, ਅਟੈਕ ਕਰਦੇ ਨੇ ਤੇ ਜਾਨੋਂ ਮਾਰਨੇ ਧਮਕੀਆਂ ਵੀ ਦਿੰਦੇ ਨੇ ਤੇ
ਬਹੁਤ ਬੁਰੀ ਤਰ੍ਹਾਂ, ਬਹੁਤ ਬੁਰੀ ਤਰ੍ਹਾਂ, ਬਹੁਤ ਬੁਰਾ ਅਟੈਕ ਆ ਜੀ। ਉਹਦੀ ਹਾਲਤ ਦੇਖੋ ਕੀ ਆ, ਬਹੁਤ ਬੁਰੀ ਤਰ੍ਹਾਂ ਮਤਲਬ ਹੋਇਆ।
ਕਾਹਦੇ ਨਾਲ ਅਟੈਕ ਕੀਤਾ, ਪਤਾ ਲੱਗਿਆ ਕੁਛ?
ਉਹ ਕਹਿੰਦਾ ਰਾੜਾਂ ਸੀਗੀਆਂ, ਰਾੜਾਂ ਮਾਰੀਆਂ ਨੇ, ਜ਼ਿਆਦਾ ਤਾਂ ਰਾੜਾਂ ਦੱਸ ਰਿਹਾ ਹਾਲੇ। ਹਲੇ ਇੰਨਾ ਹੋਸ਼ ਹਵਾਸ ਚ ਹੈ ਨਹੀਂ ਉਹ, ਹਾਂ ਮਤਲਬ ਪੂਰੀ ਗੱਲ ਕਰ ਨਹੀਂ ਸਕਦਾ ਹੈਗਾ ਹਾਲੇ।
ਕਿੰਨੀਆਂ ਲੱਤਾਂ, ਦੋਹੇ ਲੱਤਾਂ ਫ੍ਰੈਕਚਰ ਕਰੀਆਂ?
ਨਾ ਨਾ, ਇੱਕ ਲੱਤ ਫ੍ਰੈਕਚਰ ਲੱਗਦੀ ਆ ਤੇ ਇੱਕ ਬਾਂਹ ਫ੍ਰੈਕਚਰ ਲੱਗਦੀ ਆ। ਦੱਸਿਆ ਬੰਦੇ ਨੂੰ ਜਾਣਦਾ ਹੈਗਾ ਇਹ, ਇਹ ਗੱਲ ਪਤਾ ਲੱਗੀ।
ਵਕੀਲ ਸਾਹਿਬ ਦਾ ਨਾਮ ਕੀ?
ਜਸਪਾਲ ਸਿੰਘ।
ਇਹ ਨਾਭਾ ਕੋਰਟ ਵਿੱਚ?
ਹਾਂ, ਨਾਭਾ ਅਦਾਲਤਾਂ ਦੇ ਵਿੱਚ ਵਕਾਲਤ ਕਰਦਾ। ਦੀ ਵਾਈਫ ਆ ਸੰਦੀਪ ਕੌਰ, ਉਹ ਵੀ ਵਕਾਲਤ ਕਰਦੀ ਆ।
ਠੀਕ।